ਸਾਡੇ ਲੋਕਾਂ ਨੇ ਜਾ ਕੇ ਦੁੱਖ ਪ੍ਰਗਟ ਕੀਤੇ ਬਾਬਿਆਂ ਦੇ ਅੱਗੇ। ਬਾਬਿਆਂ ਨੇ ਦੇਖਿਆ ਵੀ ਇਹ ਤਾਂ ਦੁਕਾਨਦਾਰੀ ਚਲਾਉਣ ਦਾ ਵਧੀਆ ਤਰੀਕਾ ਹੈ, ਕਿਵੇਂ ਚਲਾਇਆ ਜਾਵੇ। ਤੁਹਾਡੇ ਦੁੱਖ ਸੁਣ ਲਏ, ਨਾ ਵੀਜ਼ਾ ਲੱਗਦਾ ਆ, ਨਾ ਜਵਾਕ ਪੀਆਰ ਹੋ ਰਿਹਾ ਆ। ਇੱਕ ਪੀਆਰ ਦੇ ਕਰਕੇ ਬੈਠਾ ਹੈ, ਇੱਕ ਵੀਜ਼ੇ ਕਰਕੇ ਬੈਠਾ ਹੈ, ਇੱਕ ਵੈਂਟੀਲੇਟਰ ਤੇ ਬੈਠਾ ਆ, ਘਰ ਦੇ ਵਿੱਚ ਕਾਰੋਬਾਰ ਨਹੀਂ ਚੱਲ ਰਿਹਾ। ਬਾਬੇ ਨੇ ਨਾ ਜਿੰਨਿਆਂ ਸ਼ਬਦਾਂ ਦੇ ਵਿੱਚ ਦੁੱਖਾਂ ਦਾ ਜ਼ਿਕਰ ਕੀਤਾ ਗੁਰੂ ਸਾਹਿਬ ਨੇ, ਉਹਨਾਂ ਸਾਰਿਆਂ ਸ਼ਬਦਾਂ ਨੂੰ ਇੱਕ ਕਰਕੇ ਨਾ ਉਹਦੇ ਉੱਪਰ ਨਾਮ ਲਿਖਤਾ ਦੁੱਖ ਭੰਜਨ ਸਾਹਿਬ। ਤੁਸੀਂ ਗੁਰਬਾਣੀ ਜੇ ਪੜ੍ਹੀ ਹੈ ਕਦੇ ਜ਼ਿੰਦਗੀ ਦੇ ਅੰਦਰ, ਪੂਰੇ ਗੁਰੂ ਗ੍ਰੰਥ ਸਾਹਿਬ ਦਾ ਸਹਿਜ ਪਾਠ ਕੀਤਾ ਹੋਵੇ, ਸੋ ਦਰ ਗੁਰਬਾਣੀ ਦਾ ਨਾਮ ਹੈ, ਜਪ ਗੁਰਬਾਣੀ ਦਾ ਨਾਮ ਹੈ, ਸ਼ਬਦ ਦਾ ਨਾਮ ਹੈ, ਸੋਹਿਲਾ ਗੁਰਬਾਣੀ ਦਾ ਨਾਮ ਹੈ, ਸੁਖਮਨੀ ਬਾਣੀ ਦਾ ਨਾਮ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈ, ਅੰਕਿਤ ਹੈ। ਚੌ ਬੋਲੇ ਗੁਰਬਾਣੀ ਦੇ ਅੰਦਰ ਬਹੁਤ ਸਾਰੀਆਂ ਬਾਣੀਆਂ ਨੇ, ਬਾਰਾਂ ਮਹਾਬਾਣੀ, ਬਾਵਨ ਅੱਖਰੀ ਬਾਣੀ, ਪੱਟੀ ਬਾਣੀ, ਓੰਕਾਰ ਬਾਣੀ, ਬਹੁਤ ਸਾਰੀ ਬਾਣੀ ਗੁਰਬਾਣੀ ਦੇ।